ਫਰੀਦਕੋਟ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਹੈ, ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ, ਉਸ ਨੂੰ ਅੱਗੇ ਵਧਾਉਂਦਿਆਂ ਪਿਛਲੇ 24 ਘੰਟਿਆਂ ਦੇ ਵਿੱਚ ਟੋਟਲ 8 ਨਸ਼ਾ ਤਸਕਰਾਂ ਨੂੰ ਕਾਬੂ ਕੀਤਾ, ਜਿਨ੍ਹਾਂ ਕੋਲੋਂ 105 ਗ੍ਰਾਮ ਔਰ 66 ਮਿਲੀਗ੍ਰਾਮ ਹੀਰੋਇਨ ਸਮੇਤ 25,890 ਰੁਪਏ ਡਰੱਗ ਮਨੀ ਦੇ ਬਰਾਮਦ ਕੀਤੇ ਆ, ਜੋ 24 ਘੰਟਿਆਂ ਦੇ ਵਿੱਚ ਇਹ ਅੱਛੀ ਉਪਲਬਧੀ ਹੈ ਇਸ ਫਰੰਟ ਦੇ ਉੱਤੇ। ਔਰ ਇਹਨਾਂ ਦੇ ਕੋਲੋਂ ਦੋ ਕਾਰਾਂ, ਇੱਕ ਕੰਪਿਊਟਰ ਕੰਡਾ ਤੇ ਮੋਬਾਈਲ ਫੋਨ ਵੀ ਨਾਲ ਬਰਾਮਦ ਕੀਤੇ ਆ। ਇਸ ਦੇ ਵਿੱਚ ਯੋਗਦਾਨ ਪਾਉਂਦਿਆਂ ਸਾਡੇ ਥਾਣਾ ਸਿਟੀ ਫਰੀਦਕੋਟ ਨੇ ਇੱਕ ਮੁਕੱਦਮਾ, ਜਿਹਦੇ ਵਿੱਚ ਦੋਸ਼ੀ ਕਰਨ ਸ਼ਰਮਾ ਪਾਸੋਂ 10 ਗ੍ਰਾਮ ਹੀਰੋਇਨ ਅਤੇ ਹੋਰ ਇਕਵਿਪਮੈਂਟ, ਜਿਸ 'ਚ ਕੰਡਾ ਹੈ, ਮੋਬਾਈਲ ਫੋਨ ਔਰ ਕਰੰਸੀ ਨੋਟ ਜਿਹੜੇ ਡਰੱਗ ਮਨੀ ਦੇ ਬਰਾਮਦ ਕੀਤੇ ਆ। ਸਦਰ ਫਰੀਦਕੋਟ ਨੇ ਯੋਗਦਾਨ ਪਾਉਂਦਿਆਂ ਤਿੰਨ ਮੁਕੱਦਮੇ ਦਰਜ ਕੀਤੇ ਆ, ਜਿਹਦੇ ਵਿੱਚ ਅਲੱਗ-ਅਲੱਗ ਮੁਕੱਦਮਿਆਂ 'ਚ ਪਹਿਲਾ ਇਹਨਾਂ ਦਾ ਮੁਕੱਦਮਾ 77 ਹੈ, ਸੁਖਬੀਰ ਸਿੰਘ, ਪਵਿੱਤਰ ਸਿੰਘ ਤੇ ਗੁਰਪ੍ਰੀਤ ਸਿੰਘ ਨੂੰ 25 ਗ੍ਰਾਮ ਹੀਰੋਇਨ ਦੇ ਨਾਲ ਬਰਾਮਦ ਕੀਤਾ। ਇਹਨਾਂ ਪਾਸੋਂ ਇੱਕ ਕਾਰ ਵੀ ਬਰਾਮਦ ਕੀਤੀ ਹੈ। ਔਰ 78 ਨੰਬਰ ਮੁਕੱਦਮੇ ਵਿੱਚ ਅੰਮ੍ਰਿਤਪਾਲ ਸਿੰਘ ਪੁੱਤਰ ਹਰਦਿਆਲ ਸਿੰਘ ਵਾਸੀ ਭੁੱਚੋ ਕਲਾਂ ਨੂੰ ਗ੍ਰਿਫਤਾਰ ਕੀਤਾ ਸਮੇਤ 6 ਗ੍ਰਾਮ ਹੀਰੋਇਨ। ਔਰ ਲੱਡੂ ਔਰ ਵਿਜੇ ਕੁਮਾਰ ਨੂੰ 79 ਨੰਬਰ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ 57 ਗ੍ਰਾਮ 16 ਮਿਲੀਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਇਸੇ ਤਰ੍ਹਾਂ ਜੈਤੋ ਨੇ ਇਸ ਵਿੱਚ ਆਪਣਾ ਯੋਗਦਾਨ ਪਾਉਂਦਿਆਂ ਮੁਕੱਦਮਾ ਨੰਬਰ 41 ਬਰਖਲਾਫ ਯੁੱਧਵੀਰ ਸਿੰਘ ਉਰਫ ਗੱਗੂ ਨੂੰ ਗ੍ਰਿਫਤਾਰ ਕੀਤਾ ਹੈ। 7 ਗ੍ਰਾਮ 50 ਮਿਲੀਗ੍ਰਾਮ ਇਹਦੇ ਪਾਸੋਂ ਹੀਰੋਇਨ ਬਰਾਮਦ ਕੀਤੀ ਗਈ ਹੈ। ਔਰ ਜਿਹੜੀ ਵੀ ਸਾਡੇ ਕੋਲ ਟਿਪ ਲਾਈਨ ਆਉਂਦੀ, ਜੋ ਪੰਜਾਬ ਸਰਕਾਰ ਨੇ ਆਪਣਾ ਸੇਫ ਪੰਜਾਬ 9779100200 ਨੰਬਰ ਦਿੱਤਾ ਗਿਆ ਹੈ, ਇਹ 'ਤੇ ਬੇਝਿਜਕ ਅੱਗੇ ਆਉਣ, ਸਮਾਜ ਅੱਗੇ ਆਵੇ, ਲੋਕ ਆ ਕੇ ਇਤਲਾਹ ਦੇਣ ਔਰ ਇਸ ਯੁੱਧ 'ਚ ਆਪਣਾ ਹਿੱਸਾ ਪਾਉਣ। Thank you.